ਤੁਹਾਨੂੰ ਸੁਨੇਹਾ ਦੇਣਾ ਕਲਗੀਧਰ ਪਾਤਸ਼ਾਹ ਦਾ। ਕੋਈ ਉਗਰਾਹੀ ਕਰਨ ਵਾਸਤੇ ਨਹੀਂ ਆਏ, ਕੋਈ ਵੋਟਾਂ ਦੇ ਚੱਕਰ ਨਹੀਂ ਆਏ ਇੱਥੇ। ਜਦੋਂ ਤੁਸੀਂ ਮਰਜ਼ੀ ਵੋਟਾਂ ਪਾਓ, ਤੁਹਾਡੀ ਆਪਣੀ ਖੁਸ਼ੀ ਆ, ਹਰ ਇੱਕ ਦਾ ਅਧਿਕਾਰ ਹੈ, ਜਿਹਨੂੰ ਮਰਜ਼ੀ ਵੋਟ ਪਾਓ, ਲੇਕਿਨ ਸੁਨੇਹਾ ਕਲਗੀਧਰ ਪਾਤਸ਼ਾਹ ਦਾ ਆਪਾਂ ਜ਼ਰੂਰ ਸੁਣਨਾ। ਵੇਖੋ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਥਾਨ ਤੁਹਾਡੇ ਕੋਲ ਹੈ, ਬਾਬਾ ਬਕਾਲਾ ਸਾਹਿਬ। ਸਾਰੇ ਗਏ ਨਾ ਉੱਥੇ ਦਰਸ਼ਨ ਕਰਨ ਵਾਸਤੇ, ਦਰਸ਼ਨ ਕੀਤੇ ਆ ਨਾ? ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਥਾਨ ਆ ਬਾਬਾ ਬਕਾਲਾ ਸਾਹਿਬ। ਜਦੋਂ ਸਤਿਗੁਰੂ ਪਾਤਸ਼ਾਹ ਕੋਲ ਸ੍ਰੀ ਅਨੰਦਪੁਰ ਸਾਹਿਬ ਵਿਖੇ, ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਸ਼ਮੀਰੀ ਪੰਡਿਤ ਆਏ ਅਤੇ ਆ ਕੇ ਇੱਕ ਬੇਨਤੀ ਕੀਤੀ, ਸਤਿਗੁਰੂ ਪਾਤਸ਼ਾਹ, ਸਾਡਾ ਧਰਮ ਖਤਰੇ 'ਚ ਹੈ, ਬਚਾਓ। ਸਾਡਾ ਧਰਮ ਖਤਰੇ ਵਿੱਚ ਹੈ, ਬਚਾਓ। ਤਾਂ ਸਤਿਗੁਰੂ ਪਾਤਸ਼ਾਹ ਨੇ ਜਵਾਬ ਦਿੱਤਾ ਕਿ ਧਰਮ ਦੀ ਰਾਖੀ ਤੇ ਸਿਰ ਦੇ ਕੇ ਹੋ ਸਕਦੀ ਆ। ਤਾਂ ਛੋਟੀ ਉਮਰ ਵਿੱਚ, 9 ਸਾਲ ਦੀ ਉਮਰ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਗਰੀਬ ਨਵਾਜ਼ ਸਤਿਗੁਰੂ ਸੱਚੇ ਪਾਤਸ਼ਾਹ, ਗਰੀਬਾਂ ਦੇ ਹਮਦਰਦ, ਬੇਕਸਾਂ ਦਾ ਯਾਰ ਗੁਰੂ ਗੋਬਿੰਦ ਸਿੰਘ ਲਾ ਕੇ ਛੋਟੀ ਅਵਸਥਾ ਵਿੱਚ ਆਪਣੇ ਪਿਤਾ ਗੁਰਦੇਵ ਨੂੰ ਕਹਿੰਦੇ, ਪਿਤਾ ਸਤਿਗੁਰੂ ਸੱਚੇ ਪਾਤਸ਼ਾਹ, ਇਹ ਪੰਡਤ ਕਿਉਂ ਰੋ ਰਹੇ ਨੇ, ਕਿਉਂ ਉਦਾਸ ਨੇ? ਤਾਂ ਸਤਿਗੁਰੂ ਪਾਤਸ਼ਾਹ ਨੇ ਦੱਸਿਆ, ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ, ਇੱਕ ਵਾਰੀ ਕਹਿ ਦਈਏ ਨਾ ਜ਼ੁਬਾਨ ਚੋਂ, ਗੁਰੂ ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੇ ਧਰ, ਤੇ ਘਰ ਖੁਸ਼ੀਆਂ ਆ ਜਾਂਦੀਆਂ ਹਨੇਰੀ ਵਾਂਗੂ। ਜਿੱਦਾਂ ਹਨੇਰੀ ਆਉਂਦੀ ਨਾ, ਏਦਾਂ ਖੁਸ਼ੀਆਂ ਆਉਂਦੀਆਂ ਘਰ 'ਚ। ਜੇ ਆਪਾਂ ਅੰਮ੍ਰਿਤ ਵੇਲੇ ਉੱਠ ਕੇ ਉਹ ਸੱਚੇ ਪਾਤਸ਼ਾਹ ਨੂੰ ਯਾਦ ਹੀ ਕਰ ਲਈਏ ਤੇ। ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਕਿ ਬੇਟਾ, ਇਹਨਾਂ ਦਾ ਧਰਮ ਖਤਰੇ 'ਚ ਹੈ। ਜੋ ਔਰੰਗਜ਼ੇਬ ਹੈ ਨਾ, ਇਹਨਾਂ ਦਾ ਧਰਮ ਨਾਸ ਕਰ ਰਿਹਾ। ਤਾਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਛੋਟੀ ਅਵਸਥਾ, ਨਾਮ ਉਦੋਂ ਗੋਬਿੰਦ ਹੈ, ਸਿੰਘ ਨਾਮ ਨਹੀਂ ਰੱਖਿਆ ਨਾਲ। ਅੰਮ੍ਰਿਤ ਛਕ ਕੇ ਸਿੰਘ ਬਣੇ, ਗੁਰੂ ਗੋਬਿੰਦ ਸਿੰਘ ਨਾਮ ਰੱਖਿਆ। ਤਾਂ ਕਹਿੰਦੇ, ਤੁਹਾਡੇ ਨਾਲੋਂ ਵੱਡੇ ਕਿਹੜਾ ਮਹਾਂਪੁਰਸ਼ ਹੋ ਸਕਦਾ ਹੈ? ਕਹਿੰਦੇ, ਕੋਈ ਸ਼ਹੀਦੀ ਦੇਵੇ। ਕਹਿੰਦੇ, ਤੁਹਾਡੇ ਨਾਲੋਂ ਵੱਡਾ ਕਿਹੜਾ ਮਹਾਂਪੁਰਸ਼ ਹੈ? ਕੋਈ ਦੁਨੀਆ ਤੇ ਹੋਰ ਹੈ? ਤੁਸੀਂ ਇਹਨਾਂ ਦੀ ਬਾਂਹ ਫੜੋ। ਕਹਿੰਦੇ, ਜੇ ਮੈਂ ਸ਼ਹੀਦੀ ਦੇ ਦਿੱਤੀ ਤੂੰ ਅਨਾਥ ਹੋ ਜਾਵੇਂਗਾ। ਤਾਂ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਕਹਿੰਦੇ ਕਿ ਜੇ ਮੇਰੇ ਇੱਕ ਦੇ ਸਿਰ ਤੋਂ ਬਾਪ ਦਾ ਸਾਇਆ ਉੱਠ ਜਾਏਗਾ, ਇਹਨਾਂ ਹਜ਼ਾਰਾਂ ਬੱਚਿਆਂ ਦੇ, ਲੱਖਾਂ ਬੱਚਿਆਂ ਦੇ ਸਿਰ ਤੇ ਬਾਪ ਦਾ ਸਾਇਆ ਬਣਿਆ ਰਹੇਗਾ, ਤੇ ਸੌਦਾ ਜਿਹੜਾ ਇਹ ਸਸਤਾ ਹੈ, ਮਹਿੰਗਾ ਨਹੀਂ। ਤਾਂ ਸਤਿਗੁਰੂ ਪਾਤਸ਼ਾਹ ਨੇ ਬੇਗਾਨੇ ਧਰਮ ਨੂੰ ਬਚਾਉਣ ਵਾਸਤੇ, ਜਿਸ ਧਰਮ ਨੇ ਗੁਰੂ ਨਾਨਕ ਦੇ ਗਲ ਵਿੱਚ, ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਗਲ ਵਿੱਚ ਜਨੇਊ ਪਾਉਣ ਦੀ ਕੋਸ਼ਿਸ਼ ਕੀਤੀ ਸੀ, ਤਾਂ ਸਤਿਗੁਰੂ ਪਾਤਸ਼ਾਹ ਨੇ ਬਾਂਹ ਖੜ੍ਹੀ ਕੀਤੀ ਸੀ, ਅਸੀਂ ਜਨੇਊ ਨਹੀਂ ਪਾਉਣਾ।
ਜੇ ਜਨੇਊ ਪਾਉਣਾ ਤਾਂ ਇਹੋ ਪਾਓ, ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਖਤ, ਇਹ ਜਨੇਊ ਜੀ ਕਾ ਹਈ ਦਾ ਭਾਂਡੇ ਘੱਤ। ਜੇ ਇਹੋ ਜਿਹਾ ਜਨੇਊ ਹੈ ਤਾਂ ਪਾ ਮੈਨੂੰ। ਜੇ ਇਹੋ ਜਿਹਾ ਜਨੇਊ ਤੇਰੇ ਕੋਲ ਹੈ ਤਾਂ ਮੈਨੂੰ ਪਾ ਦੇ। ਤਾਂ ਉਸ ਜਨੇਊ ਨੂੰ ਬਚਾਉਣ ਵਾਸਤੇ, ਉਸ ਧਰਮ ਨੂੰ ਬਚਾਉਣ ਵਾਸਤੇ ਸਤਿਗੁਰੂ ਪਾਤਸ਼ਾਹ ਔਰੰਗਜ਼ੇਬ ਕੋਲ ਚੱਲ ਕੇ ਗਏ। ਅਤੇ ਜਦੋਂ ਉਹਨੇ ਆਖਿਆ ਕਿ ਕਰਾਮਾਤ ਵਿਖਾਓ, ਕਹਿੰਦੇ ਕਰਾਮਾਤ ਕਹਿਰ ਦਾ ਨਾਂ ਹੈ, ਤੈਨੂੰ ਅਸੀਂ ਡਰ ਜਾਈਏ ਤੇਰੇ ਕੋਲ ਤੇ ਕਰਾਮਾਤ ਵਿਖਾ ਦਈਏ। ਕਹਿੰਦੇ ਫਿਰ ਮੁਸਲਮਾਨ ਹੋ ਜਾਂਦੇ। ਕਹਿੰਦੇ ਕਿਉਂ ਮੁਸਲਮਾਨ ਬਣੀਏ? तुम्हें तुम्हारा खूब, हमें हमारा खूब। ਆਪਾਂ ਸਿੱਖ ਹੈ ਨਾ, ਸਾਨੂੰ ਸਿੱਖ ਧਰਮ ਪਿਆਰਾ ਚਾਹੀਦਾ। ਤਾਂ ਸਤਿਗੁਰੂ ਪਾਤਸ਼ਾਹ ਨੂੰ ਕਿਹਾ ਕਿ ਸ਼ਹੀਦ ਹੋਣ ਵਾਸਤੇ ਤਿਆਰ ਹੋ ਜਾਓ। ਤਾਂ ਨਾਲ ਭਾਈ ਸਾਹਿਬ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ, ਆਪ ਇਤਿਹਾਸ ਤੋਂ ਵਾਕਫ ਹੋ। ਭਾਈ ਮਤੀ ਦਾਸ ਜੀ ਨੂੰ ਆਰੇ ਵਿੱਚ ਚੀਰ ਕੇ ਪਿੱਛੇ ਸ਼ਹੀਦ ਕੀਤਾ ਗਿਆ। ਆਰੇ ਨਾਲ ਚੀਰਿਆ, ਆਰੇ ਵਿੱਚ ਨਾਲ ਚੀਰ ਕੇ ਲੱਕੜਾਂ 'ਚ ਬੰਨ੍ਹ ਕੇ ਸ਼ਹੀਦ ਕੀਤਾ ਗਿਆ। ਤੇ ਉਸ ਮਹਾਨ ਗੁਰਸਿੱਖ ਨੇ ਜਪਜੀ ਸਾਹਿਬ ਦਾ ਪਾਠ ਸ਼ੁਰੂ ਕਰਕੇ ਜਦੋਂ ਚੀਰ ਕੇ ਦੋ ਫਾੜ ਹੋ ਗਿਆ ਤੇ ਵਿੱਚੋਂ ਆ ਰਹੀ ਆਵਾਜ਼, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਅਤੇ ਭਾਈ ਸਤੀ ਦਾਸ ਨੂੰ ਜਿਉਂਦਿਆਂ ਰੂੰ ਵਿੱਚ ਲਪੇਟ ਕੇ ਅੱਗ ਲਾ ਕੇ ਸ਼ਹੀਦ ਕਰ ਦਿੱਤਾ ਗਿਆ। ਭਾਈ ਦਿਆਲਾ ਜੀ ਨੂੰ ਉਬਲਦੀ ਦੇਗ ਵਿੱਚ ਬਿਠਾ ਕੇ, ਉਬਲਦੀ ਦੇਗ ਪਾਣੀ ਦੀ, ਕਿਤੇ ਕੁਛ ਵੀ ਵਿੱਚ ਪਾ ਦਿੱਤਾ ਜਾਵੇ, ਗਲ ਜਾਂਦਾ। ਉਹਨਾਂ ਨੂੰ ਉਬਾਲ ਉਬਾਲ ਕੇ ਸ਼ਹੀਦ ਕੀਤਾ ਗਿਆ, ਲੇਕਿਨ ਨੂਰ, ਜੋ ਚਿਹਰੇ ਦਾ ਨੂਰ ਸੀ, ਸਿੱਖੀ ਸੀ, ਉਹ ਨਹੀਂ ਜਾਣ ਦਿੱਤੀ। ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸ਼ਹੀਦ ਕੀਤਾ ਗਿਆ ਚਾਂਦਨੀ ਚੌਕ ਵਿੱਚ। ਅਤੇ ਸਤਿਗੁਰੂ ਪਾਤਸ਼ਾਹ ਨੇ ਕਿਸੇ ਦਾ ਧਰਮ ਬਚਾਉਣ ਵਾਸਤੇ ਸ਼ਹੀਦੀ ਦਿੱਤੀ। ਅੱਜ ਆਪਾਂ ਕੀ ਕਰ ਰਹੇ ਹਾਂ? ਅੱਜ ਆਪਣਾ ਧਰਮ ਆਪ ਨਾਸ ਕਰੀ ਜਾ ਰਹੇ ਹਾਂ। ਆਪਣੇ ਬੱਚਿਆਂ ਦੇ ਕੇਸ ਕਟਾਈ ਜਾ ਰਹੇ ਹਾਂ, ਆਪਣੇ ਕੇਸ ਕਟਾਈ ਜਾ ਰਹੇ ਹਾਂ। ਘਰਾਂ 'ਚ ਨਸ਼ਿਆਂ ਦੇ ਭਰਮਾਰ, ਨਸ਼ੇ ਵਰਤੇ ਜਾ ਰਹੇ। ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਹੁਕਮ ਹੈ, ਕਿਸੇ ਦੇ ਘਰ ਗਏ, ਉਹਨੇ ਸੇਵਾ ਕੀਤੀ, ਤਾਂ ਸਤਿਗੁਰੂ ਪਾਤਸ਼ਾਹ ਨੇ ਉੱਥੇ ਬਚਨ ਕੀਤਾ। ਉਹ ਜ਼ਿਮੀਂਦਾਰ ਸੀ, ਕੋਈ ਕਿਸਾਨ ਸੀਗਾ, ਉਹਨੂੰ ਬਚਨ ਕੀਤਾ ਸਤਿਗੁਰੂ ਪਾਤਸ਼ਾਹ ਨੇ ਕਿ ਤੰਬਾਕੂ ਨਹੀਂ ਬੀਜਣਾ। ਜਿੱਥੇ ਤੰਬਾਕੂ ਉੱਗ ਪੈਂਦਾ, ਉਹ ਜ਼ਮੀਨ ਬੰਜਰ ਹੋ ਜਾਂਦੀ। ਤੇ ਤੁਸੀਂ ਵੇਖੋ, ਜਿਹੜਾ ਨਸ਼ਾ ਵਾ, ਜਿਹੜਾ ਸਰੀਰ ਦੇ ਅੰਦਰ ਚੱਲ ਜਾਂਦਾ, ਉਹ ਕੀ ਭਲਾ ਕਰੇਗਾ ਕੋਈ? ਉਸ ਨੂੰ ਇੰਨਾ ਨੁਕਸਾਨ ਹੋ ਜਾਂਦਾ ਕਿ ਉਹਦੀਆਂ ਪੁਸ਼ਤਾਂ ਤੱਕ ਹੋ ਜਾਂਦਾ।
ਜੇ ਆਪਾਂ ਕੇਸ ਕਟਾ ਦਿੰਦੇ ਹਾਂ ਨਾ, ਤੇ ਸਿੱਖੀ ਤੋਂ ਬਾਹਰ ਹੋ ਜਾਂਦੇ ਹਾਂ। ਅਸੀਂ ਉਸ ਨਾਲ ਖਲੋ ਜਾਂਦੇ ਹਾਂ, ਔਰੰਗਜ਼ੇਬ ਨਾਲ, ਜਿਹਨੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸ਼ਹੀਦ ਕੀਤਾ, ਭਾਈ ਮਤੀ ਦਾਸ, ਭਾਈ ਸਤੀ ਦਾਸ ਤੇ ਭਾਈ ਦਿਆਲਾ ਜੀ ਨੂੰ ਸ਼ਹੀਦ ਕੀਤਾ, ਅਸੀਂ ਉਸ ਨਾਲ ਖਲੋ ਜਾਂਦੇ ਹਾਂ। ਹੁਣ ਤੁਸੀਂ ਵੇਖੋ ਕਿ ਆਪਾਂ ਕਿਹਦੇ ਨਾਲ ਖਲੋਣਾ, ਉਸ ਦੁਸ਼ਟ ਪਾਪੀ ਨਾਲ ਖਲੋਣਾ ਜਿਹਨੇ ਸਿੱਖੀ ਦਾ ਨਿਸ਼ਾਨ ਕੀਤਾ, ਸਿੱਖੀ ਦਾ ਨੁਕਸਾਨ ਕੀਤਾ, ਕਿ ਗੁਰੂ ਸਾਹਿਬ ਨਾਲ ਖਲੋਣਾ, ਗੁਰੂ ਤੇਗ ਬਹਾਦਰ ਪਾਤਸ਼ਾਹ ਨਾਲ ਖਲੋਣਾ? ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਯਾਦ ਕਰਕੇ ਕਰ ਲੋਗੇ ਨਾ ਕਿ ਅਸੀਂ ਯਾਦ ਕਰਕੇ ਅਸੀਂ ਸਿੱਖੀ ਤੋਂ ਬਾਹਰ ਨਹੀਂ ਜਾਣਾ, ਅਸੀਂ ਕੇਸ ਨਹੀਂ ਕਟਾਉਣੇ, ਮੇਰੀਆਂ ਭੈਣਾਂ ਖਲੋਤੀਆਂ, ਅਸੀਂ ਭਰਵੱਟੇ ਨਹੀਂ ਕਟਾਉਣੇ, ਅਸੀਂ ਕਿਸੇ ਵੀ ਤਰ੍ਹਾਂ ਸਿੱਖੀ ਨੂੰ ਨੁਕਸਾਨ ਨਹੀਂ ਪਹੁੰਚਾਉਣਾ, ਤੇ ਸਤਿਗੁਰੂ ਪਾਤਸ਼ਾਹ ਦੇ ਜਿਹੜੇ ਬਚਨ ਨੇ, ਗੁਰੂ ਤੇਗ ਬਹਾਦਰ ਸਿਮਰਿਏ ਘਰ ਨੌ ਨਿਧਿ ਆਵੇ ਧਾਇ, ਸਾਡੇ ਘਰ 'ਚ ਖੁਸ਼ੀਆਂ ਆਉਣਗੀਆਂ, ਸਾਡੇ ਘਰਾਂ 'ਚ ਖੇੜੇ ਆਉਣਗੇ ਅਤੇ ਸਾਡੇ ਘਰਾਂ ਵਿੱਚੋਂ ਹੀ ਬੱਚੇ ਬਾਬਾ ਬੰਦਾ ਸਿੰਘ ਬਹਾਦਰ ਵਰਗੇ ਬਣਨਗੇ, ਮਹਾਰਾਜਾ ਰਣਜੀਤ ਸਿੰਘ ਵਰਗੇ ਬਣਨਗੇ। ਨਹੀਂ ਤੇ ਤੁਸੀਂ ਵੇਖਿਆ, ਮੈਂ ਆਮ ਦੇਖਦਾ, ਨਸ਼ੇ ਕਰਕੇ ਤੇ ਸੜਕਾਂ ਤੇ ਡਿੱਗੇ ਹੁੰਦੇ ਨੌਜਵਾਨ, ਉਹਨਾਂ ਨੂੰ ਸੁਰਤ ਹੀ ਕੋਈ ਨਹੀਂ ਹੁੰਦੀ। ਅੱਜ ਕੱਲ੍ਹ ਤਾਂ ਨਸ਼ਾ ਇਹੋ ਜਿਹਾ ਚੱਲ ਪਿਆ, ਆਮ ਦੇਖੀਦਾ, ਉਹ ਨਸ਼ਾ ਕਰਕੇ ਨਾ ਤੇ ਸੜਕ ਤੇ ਇੱਕ ਬੁੱਤ ਬਣ ਕੇ ਖਲੋਤੇ, ਉਹਨੂੰ ਪਤਾ ਨਹੀਂ ਕੀ ਕਰਨ ਡਏ ਅਸੀਂ। ਸੋ ਇਹਨਾਂ ਨਸ਼ਿਆਂ ਤੋਂ ਆਪਣੇ ਆਪ ਨੂੰ ਬਚਾਉਣਾ, ਆਪਣੇ ਬੱਚਿਆਂ ਨੂੰ ਬਚਾਉਣਾ, ਇਹਦਾ ਹੱਲ ਇੱਕੋ ਇੱਕ ਜੇ, ਖੰਡੇ ਬਾਟੇ ਦਾ ਅੰਮ੍ਰਿਤ ਛਕਣਾ, ਗੁਰੂ ਵਾਲੇ ਬਣਨਾ, ਘਰ 'ਚ ਸਿੱਖੀ ਦਾ ਪ੍ਰਚਾਰ ਕਰਨਾ, ਆਪਣੇ ਘਰਾਂ 'ਚ ਜਪਜੀ ਸਾਹਿਬ ਪੜ੍ਹੀਏ। ਉਹ ਜਪਜੀ ਸਾਹਿਬ ਜਿਹਨੂੰ ਪੜ੍ਹ ਕੇ ਭਾਈ ਮਤੀ ਦਾਸ ਦੋ ਪੀਸ ਵੀ ਹੋ ਗਿਆ, ਦੋ ਫਾੜ ਵੀ ਹੋ ਗਿਆ, ਲੇਕਿਨ ਜਪਜੀ ਸਾਹਿਬ ਦੀ ਆਵਾਜ਼ ਨਹੀਂ ਖਤਮ ਹੋਈ। ਉਸ ਬਾਣੀ ਨੂੰ ਜਿਉਂਦਾ ਰੱਖੀਏ, ਉਸ ਬਾਣੀ ਦੇ ਲੜ ਲੱਗੀਏ, ਉਸ ਬਾਣੀ ਤੇ ਜੀਵੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ। ਕਹਿੰਦੇ ਖੰਡੇ ਬਾਟੇ ਦਾ ਅੰਮ੍ਰਿਤ ਛਕਣ ਦਾ ਕੀ ਫਾਇਦਾ ਹੋਵੇਗਾ? ਸਤਿਗੁਰੂ ਪਾਤਸ਼ਾਹ ਦਾ ਹੁਕਮ ਹੈ, ਜੇ ਜੀਵੇ ਪਤ ਲੱਥੀ ਜਾਵੇ, ਸਭ ਹਰਾਮ ਜੇਤਾ ਕਿਛ ਖਾਹੇ। ਤੇ ਜੇ ਸਾਡੀ ਇੱਜ਼ਤ ਹੀ ਗਵਾਈ ਜਾਣ ਡਈ, ਸਾਡੀ ਇੱਜ਼ਤ ਹੀ ਗਵਾਈ ਜਾਣ ਡਈ ਆ। ਆਹ ਇਲੈਕਸ਼ਨ ਆ ਗਈ ਨਾ ਕੱਲ੍ਹ, ਸਿਆਣੇ ਜੇ ਤੁਸੀਂ, ਸੌਦਾ ਉਸ ਦੁਕਾਨ ਤੋਂ ਲੈਣਾ ਜਿਹੜਾ ਸਸਤਾ ਦੇਵੇ, ਸੌਦਾ ਉਸ ਦੁਕਾਨ ਤੋਂ ਲੈਣਾ ਜਿਹੜਾ ਵਧੀਆ ਮਿਲੇ ਅਤੇ ਜਿਹੜਾ ਪਿਆਰ ਨਾਲ ਬੋਲੇ। ਆ ਬੜੀਆਂ ਵੋਟਾਂ ਪਾ ਪਾ ਕੇ ਵੇਖੀਆਂ, ਕਦੀ ਕਿੰਨੇ ਕੁ ਆਪਣੀ ਬਾਂਹ ਫੜੀ ਆ ਕੇ ਕਿਸੇ ਨੇ? ਫੜੀ ਕਿਸੇ ਨੇ? ਜਿੱਦਣ ਵੋਟਾਂ ਮੰਗਣ ਤੋਂ ਬਾਅਦ ਮੈਂ ਕਿਹਾ 5 ਸਾਲ ਕੋਈ ਨਹੀਂ ਵੜਦਾ। ਇੱਕ ਵਾਰੀ ਆਪਣੀ ਬਾਂਹ ਫੜਾਈਏ ਹੈ ਗੁਰੂ ਸਾਹਿਬ ਨੂੰ, ਵੋਟ ਪਾਈਏ, ਆਪਣੀ ਵੋਟ ਗੁਰੂ ਸਾਹਿਬ ਨੂੰ ਪਾਈਏ। ਤੇ ਵੋਟ ਪਾਉਣ ਦਾ ਪਤਾ ਕਿੱਦਾਂ ਵੋਟ ਪੈਂਦੀ ਆ? ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ, ਪੰਜ ਕਕਾਰ ਪਾ ਕੇ ਜਦੋਂ ਗੁਰੂ ਸਾਹਿਬ ਸਾਹਮਣੇ ਜਾ ਕੇ ਕਹੋ, ਸੱਚੇ ਪਾਤਸ਼ਾਹ, ਅੱਜ ਮੈਂ ਤੈਨੂੰ ਵੋਟ ਨਹੀਂ ਪਾਈ। ਤੂੰ ਆਖੇ ਅਸੀਂ ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਭਇਆ ਜੀਵਤ ਕਈ ਹਜ਼ਾਰ। ਮੇਰੀਆਂ ਭੈਣਾਂ ਖਲੋਤੀਆਂ, ਬੱਚੀਆਂ ਖਲੋਤੀਆਂ, ਵੀਰ ਖਲੋਤੇ ਆ ਕਿ ਸੱਚੇ ਪਾਤਸ਼ਾਹ, ਮੈਂ ਤੇਰੇ ਪੁੱਤਾਂ ਵਿੱਚ ਅੱਜ ਖਲੋ ਗਿਆ। ਜਿੱਥੇ ਬਾਬਾ ਅਜੀਤ ਸਿੰਘ, ਜੁਝਾਰ ਸਿੰਘ, ਜ਼ੋਰਾਵਰ ਸਿੰਘ, ਫਤਿਹ ਸਿੰਘ ਨਾ, ਉੱਥੇ ਮੇਰਾ ਵੀ ਨਾਂ ਲਿਖ ਲਵੀਂ ਹੁਣ ਕਿ ਮੈਂ ਵੀ ਤੇਰਾ ਪੁੱਤ ਹਾਂ। ਇਹ ਧੀਆਂ ਖਲੋਤੀਆਂ, ਭੈਣਾਂ ਖਲੋਤੀਆਂ, ਇਹਨਾਂ ਕਹੋ ਸਾਨੂੰ ਸਾਰਿਆਂ ਨੂੰ ਗੁਰੂ ਸਾਹਿਬ ਨੇ ਪੁੱਤ ਆਖਿਆ। ਸਰੀਰ ਕਰਕੇ ਅਸੀਂ ਕੋਈ ਇਸਤਰੀ ਆ, ਕੋਈ ਮਰਦ ਆ, ਲੇਕਿਨ ਗੁਰੂ ਸਾਹਿਬ ਨੂੰ ਸਭ ਬਰਾਬਰ ਨੇ।
ਖੰਡੇ ਬਾਟੇ ਦਾ ਅੰਮ੍ਰਿਤ ਛਕੀਏ। ਅੱਜ ਤੁਹਾਡੇ ਵੱਡੇ ਭਾਗ ਜੇ, ਬਾਬਾ ਜੀ ਦਾ ਵੱਡਾ ਉਪਰਾਲਾ, ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਾਹਿਬਾਨ ਦਾ ਤੇ ਮੋਹਤਬਰ ਕਮੇਟੀ ਦਾ, ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਸਮਾਗਮ ਰੱਖਿਆ। ਪੰਜ ਪਿਆਰੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਆ ਰਹੇ ਨੇ, ਜੋ ਆਪ ਜੀ ਨੂੰ ਕਕਾਰ ਫ੍ਰੀ ਦੇਣਗੇ, ਮੁਫਤ ਦੇਣਗੇ। ਕੇਸੀ ਇਸ਼ਨਾਨ ਕਰਕੇ ਸੋਹਣੇ ਬਸਤਰ ਪਾ ਕੇ ਗੁਰੂ ਘਰ ਆਓ, ਆਪਣਾ ਨਾਮ ਲਿਖਾਓ ਅਤੇ ਕਕਾਰ ਮੁਫਤ ਮਿਲਣਗੇ। ਫਾਇਦਾ ਇਹਦਾ ਹੋਵੇਗਾ, ਸਤਿਗੁਰੂ ਪਾਤਸ਼ਾਹ ਦਾ ਹੁਕਮ ਕਿ ਜਿਹੜਾ ਮੇਰਾ ਸਿੱਖ ਬਣੇਗਾ, ਉਸ ਦੇ ਘਰ 'ਚ ਕਦੀ ਕੋਈ ਕਮੀ ਨਹੀਂ ਆਵੇਗੀ। ਗੁਰੂ ਸਾਹਿਬ ਦੇ ਬਚਨ ਨੇ, ਮੈਂ ਨਹੀਂ ਕਹਿ ਰਿਹਾ। ਜਾ ਕਾ ਮੀਤ ਸਾਜਨ ਹੈ ਸਮੀਆ, ਤਿਸ ਜਨ ਕੋ ਕਹੋ ਕਾ ਕੀ ਕਮੀਆ, ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮਸੰਦਾ। ਕੋਈ ਘਰ 'ਚ ਚੀਜ਼ ਨਹੀਂ ਹੈਗੀ, ਅੰਮ੍ਰਿਤ ਛਕ ਕੇ ਕਹੋ, ਸੱਚੇ ਪਾਤਸ਼ਾਹ, ਤੂੰ ਤਾਂ ਕਹਿੰਦਾ, ਜਾ ਤੂੰ ਮੇਰੇ ਵੱਲ ਹੈ ਤਾਂ ਕਿਆ ਮਸੰਦਾ। ਜਾ ਕਾ ਮੀਤ ਸਾਜਨ ਹੈ ਸਮੀਆ, ਤਿਸ ਜਨ ਕੋ ਕਹੋ ਕਾ ਕੀ ਕਮੀਆ। ਮੇਰੇ ਕੋਲ ਤੇ ਆਹ ਚੀਜ਼ ਹੈਗੀ ਨਹੀਂ, ਤੂੰ ਤਾਂ ਸਾਰੀ ਦੁਨੀਆ ਦਾ ਮਾਲਕ ਹੈ, ਮੈਨੂੰ ਵੀ ਦੇ। ਜੇ ਸਾਰੀ ਦੁਨੀਆ ਨੂੰ ਦੇ ਰਿਹਾ ਤੇ ਕਿਉਂ ਨਹੀਂ ਦੇਗਾ? ਇੱਕ ਪਿਓ ਆਪਣੇ ਪੁੱਤ ਨੂੰ ਕਿਉਂ ਨਹੀਂ ਦੇਗਾ? ਆਪਣੇ ਬੱਚਿਆਂ ਨੂੰ ਅੰਮ੍ਰਿਤ ਛਕਾਈਏ, ਕਿਉਂਕਿ ਸਮਾਂ ਬਹੁਤ ਖਰਾਬ ਆ। ਵੇਖਣ ਨੂੰ ਤੇ ਬੰਦਾ ਚੰਗਾ ਭਲਾ ਲੱਗਦਾ, ਵਿੱਚੋਂ ਪਤਾ ਨਹੀਂ ਕਿੱਦਾਂ ਨਸ਼ੇ ਕਰਨ ਡਿਆ ਹੁੰਦਾ। ਬੱਚਿਆਂ ਨੇ ਅੰਮ੍ਰਿਤ ਛਕਿਆ ਹੋਏਗਾ, ਕੱਲ੍ਹ ਨੂੰ ਆਪਾਂ ਅੰਮ੍ਰਿਤਧਾਰੀ ਗੁਰਸਿੱਖ ਲੱਭਾਂਗੇ, ਜਿਹੜਾ ਗੁਰੂ ਘਰ ਨੂੰ ਮੰਨਦਾ ਹੋਏਗਾ, ਤਾਂ ਸਾਡਾ ਪਰਿਵਾਰ ਵੀ ਖੁਸ਼ ਰਹੇਗਾ। ਜਿਹਦੀ ਬੱਚੀ ਦੁਖੀ ਹੈ ਨਾ, ਉਹਦੇ ਵਾਸਤੇ ਦੁਨੀਆ ਦੁਖੀ ਹੈ। ਤੇ ਜਿਹਦੀ ਬੱਚੀ ਸੁਖੀ ਵਸਣ ਡਈ ਆ, ਉਹਨੂੰ ਦੁਨੀਆ ਦੀ ਪਰਵਾਹ ਨਹੀਂ ਕਰਦਾ ਕਿ ਮੇਰੀ ਧੀ ਆਪਣੇ ਘਰ ਸੁੱਖ ਹੈ। ਸੋ ਫਿਰ ਇੱਕ ਵਾਰ ਬੇਨਤੀ ਹੈ, ਠੀਕ 11 ਵਜੇ ਅੰਮ੍ਰਿਤ ਤਿਆਰ ਹੋਣਾ ਹੈ। 10, 10:30 ਵਜੇ ਗੁਰਦੁਆਰਾ ਸਾਹਿਬ ਕਕਾਰ ਦੇਣੇ ਸ਼ੁਰੂ ਕਰ ਦੇਣੇ ਹਨ। ਇੱਕ ਮਾਣ ਕਰਕੇ, I am proud to be a Sikh, ਮੈਨੂੰ ਮਾਣ ਹੈ ਸਿੱਖ ਹੋਣ ਤੇ, ਮੈਨੂੰ ਮਾਣ ਹੈ ਮੈਂ ਕਲਗੀਧਰ ਪਾਤਸ਼ਾਹ ਦਾ ਪੁੱਤ ਹਾਂ, ਮੈਨੂੰ ਮਾਣ ਹੈ ਮਾਤਾ ਸਾਹਿਬ ਕੌਰ ਦਾ ਪੁੱਤ ਹਾਂ ਮੈਂ। ਇਹ ਮਾਣ ਕਰਨਾ ਸੀ ਬਾਬਾ ਅਜੀਤ ਸਿੰਘ, ਜੁਝਾਰ ਸਿੰਘ, ਜ਼ੋਰਾਵਰ ਸਿੰਘ, ਫਤਿਹ ਸਿੰਘ ਦੇ ਛੋਟੇ ਵੀਰ ਹਾਂ। ਉੱਥੇ ਆ ਕੇ ਖਲੋਵਾਂਗੇ, ਸਾਨੂੰ ਕੋਈ ਕਮੀ ਨਹੀਂ ਆਵੇਗੀ। ਸੋ ਬਹੁਤ ਧੰਨਵਾਦ ਆਪ ਸਭ ਦਾ। ਪ੍ਰਭਾਤ ਫੇਰੀ ਰੂਪ ਚ ਆਪਾਂ ਜਾਣਾ ਸਾਰੇ ਪਿੰਡ ਵਿੱਚ, ਆਵਾਜ਼ ਦੇਣੀ ਇਹੋ ਹੀ ਕਿ ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਇਹ ਬੜੀ ਮਹਾਨ ਸੇਵਾ ਜੀ। ਕਿਸੇ ਨੂੰ ਕਹਿਣਾ ਤੇ ਤੁਸੀਂ ਸਾਰੇ ਨੂੰ ਜਾਣਦੇ, ਮੈਂ ਤਾਂ ਕਿਸੇ ਨੂੰ ਨਹੀਂ ਜਾਣਦਾ। ਆਓ ਮੇਰੇ ਨਾਲ ਆਪਾਂ ਸਾਰੇ ਰਲ ਪਿੰਡ ਪ੍ਰਚਾਰ ਕਰੀਏ ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੀਏ, ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ। ਬਹੁਤ ਧੰਨਵਾਦ। ਮੇਰੀ ਅਰਦਾਸ ਹੈ ਸਤਿਗੁਰੂ ਪਾਤਸ਼ਾਹ ਮੇਰੀਆਂ ਭੈਣਾਂ ਨੂੰ, ਵੀਰਾਂ ਨੂੰ ਖੁਸ਼ੀਆਂ ਖੇੜੇ ਬਖਸ਼ੇ ਅਤੇ ਸਤਿਗੁਰੂ ਪਾਤਸ਼ਾਹ ਮਹਾਨ ਕਿਰਪਾ ਕਰੇ, ਇਸ ਪਿੰਡ ਦੂਰੋਂ ਨਜ਼ਰ ਆਵੇ ਕਿ ਗੁਰਸਿੱਖਾਂ ਦਾ ਪਿੰਡ ਹੈ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।